ਮੁੱਦਿਆਂ ਦੇ ਉੱਪਰ ਗੱਲ ਕਰਾਂਗੇ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਰਾਣਾ ਵਰਸਸ ਚੀਮਾ ਹੀ ਆਰੋਪ ਚੱਲ ਰਹੇ ਸਨ। ਤਾਂ ਰਾਣਾ ਇੰਦਰਪ੍ਰਤਾਪ ਸਾਡੇ ਨਾਲ, ਤਾਂ ਇਹਨਾਂ ਨਾਲ ਗੱਲ ਕਰਨੀ। ਰਾਣਾ ਸਾਹਿਬ, ਸ਼ੁਰੂਆਤ ਦੇ ਵਿੱਚ ਸਭ ਤੋਂ ਪਹਿਲਾਂ ਤਕਰੀਬਨ 2 ਮਹੀਨੇ ਤੋਂ ਰਾਣਾ ਚੀਮਾ ਸਿਰਫ ਇੱਕ ਜੰਗ ਚੱਲ ਰਹੀ, ਸ਼ਬਦੀ ਜੰਗ ਚੱਲੀ ਜਾਂਦੀ ਕਿ ਭ੍ਰਿਸ਼ਟਾਚਾਰ, ਉਹ ਤੁਹਾਨੂੰ ਬੁਰਾ ਕਹਿ ਰਹੇ, ਤੁਸੀਂ ਉਹਨਾਂ ਨੂੰ। ਮੁੱਦੇ ਕਿੱਥੇ ਨੇ ਲੋਕਾਂ ਦੇ?
ਦੇਖੋ, ਗੱਲ ਇਹ ਆ ਕਿ ਜਿਹੜਾ ਵੀ ਬੰਦਾ ਸੁਲਤਾਨਪੁਰ ਦੀ ਸੇਵਾ 'ਚ ਹੋਵੇ, ਐਮਐਲਏ ਹੋਵੇ, ਉਹਦਾ ਫਰਜ਼ ਹੈ ਲੋਕਾਂ ਦੇ ਮੁੱਦਿਆਂ ਦਾ ਸੋਲਿਊਸ਼ਨ ਕਰਨਾ।
ਜੀ।
ਪੰਚਾਇਤਾਂ ਦੇ ਵਿੱਚ ਇਹਨੇ ਪੈਸੇ ਖਾਧੇ, ਠੀਕ ਹੈ। ਕੰਮ ਕਰਨ ਵਾਲਿਆਂ ਦੀ ਗੱਲ ਕਰੀਏ, ਹੁਣ ਅੱਜ ਮੁੱਦੇ ਆ ਇੱਕ ਕਰਪਸ਼ਨ ਫ੍ਰੀ ਸੁਲਤਾਨਪੁਰ ਲੋਕਾਂ ਨੂੰ ਦੇਣਾ। ਕਰਪਸ਼ਨ ਫ੍ਰੀ ਮਤਲਬ ਨਾ ਪੰਚਾਇਤਾਂ 'ਚ ਪੈਸੇ, ਨਾ ਤਹਿਸੀਲ 'ਚ ਪੈਸੇ ਲੱਗਣ, ਜ਼ਿੰਮੇਵਾਰੀ ਮੇਰੀ ਹੋਏਗੀ, ਨਾ ਝੂਠੇ ਪਰਚੇ ਹੋਣਗੇ। ਲੋਕ ਬਣਾਉਣ ਮੈਨੂੰ ਐਮਐਲਏ ਤੇ 6 ਮਹੀਨੇ ਕੋਈ ਪਰਚਾ ਹੀ ਨਹੀਂ ਹੋਊਗਾ, ਜਿਹੜਾ ਜਾਇਜ਼ ਉਹ ਹੋਊਗਾ। 6 ਮਹੀਨਿਆਂ 'ਚ ਇਹਨੇ ਲੋਕਾਂ ਦਾ ਮਨ ਚੇਂਜ ਕੀਤਾ ਆ। ਸ਼ਹਿ ਦੇ ਦੇ ਪਰਚੇ ਕਰਾ ਲਓ, ਲੋਕਾਂ ਦਾ ਮਨ ਪਰਚੇ ਵੱਲ ਨੂੰ ਹੋ ਗਿਆ। ਤੇ 6 ਮਹੀਨੇ ਲੋਕਾਂ ਦਾ ਜਦੋਂ ਕਲੈਰਿਟੀ ਆ ਜਾਊਗੀ ਵੀ ਗਲਤ ਪਰਚਾ ਹੋਣਾ ਹੀ ਨਹੀਂ, ਤਾਂ ਲੋਕਾਂ ਨੇ ਆਟੋਮੈਟਿਕਲੀ ਲੜਾਈਆਂ ਕਰਨੀਆਂ ਬੰਦ ਕਰ ਦੇਣੀਆਂ। ਜਿਹੜੀਆਂ ਉਂਗਲੀਆਂ ਕੱਟ ਕੇ ਛਵੀਆਂ ਬਣਾਉਂਦੇ ਸੀ ਉਹ ਬੰਦ ਹੋ ਜਾਣੀਆਂ, ਕਿਉਂਕਿ ਬੰਦੇ ਨੂੰ ਪਤਾ ਵੀ ਐਮਐਲਏ ਨੇ ਝੂਠੇ ਪਰਚੇ ਦਾ ਸਾਥ ਦੇਣਾ। ਸੁਲਤਾਨਪੁਰ ਦੇ ਵਿੱਚ ਮੁੱਦਾ ਹੈਗਾ ਅੱਜ ਐਜੂਕੇਸ਼ਨ ਦਾ, ਹੈਲਥ ਦਾ। ਸਪੈਸ਼ਲਾਈਜ਼ਡ ਕੋਰਸਸ ਚੱਲਣਗੇ। ਜਿਹੜਾ ਕਾਲਜ ਬਣਿਆ ਪਿਆ 50 ਏਕੜਾਂ ਦੇ ਵਿੱਚ, ਉਹਦੇ 'ਚ ਇਨਫਰਾਸਟ੍ਰਕਚਰ ਸਾਰਾ ਹੈਗਾ ਪਰ ਟੀਚਰ ਨਹੀਂ ਹੈਗੇ। ਇਹਨੂੰ ਇਹ ਵੀ ਨਹੀਂ ਪਤਾ ਵੀ ਉਹ 'ਚ ਕਾਲਜ ਕੋਰਸ ਕਿਹੜੇ ਚੱਲਣੇ ਚਾਹੀਦੇ ਆ। ਸਪੈਸ਼ਲਾਈਜ਼ਡ ਕੋਰਸਸ ਚੱਲਣਗੇ ਜਿਨ੍ਹਾਂ ਦੀ ਬੱਚਿਆਂ ਦੀ ਡਿਮਾਂਡ ਹੋਵੇ। ਤੁਹਾਡੇ ਹੱਥ 'ਚ ਮੋਬਾਈਲ ਫੜਿਆ ਪਿਆ, ਪੂਰੇ ਨਾਰਥ ਇੰਡੀਆ 'ਚ ਇੱਥੋਂ ਲੈ ਕੇ ਦਿੱਲੀ ਤਾਈਂ ਕੋਈ ਇੱਕ ਇੰਸਟੀਟਿਊਟ ਹੋਵੇ, ਕੋਈ ਇੱਕ ਕਾਲਜ ਹੋਵੇ ਜਿਹੜਾ ਇਸ ਟੈਕਨੋਲੋਜੀ ਤੇ ਕੰਮ ਕਰਾਉਂਦਾ ਹੋਵੇ। ਮੈਂ ਜ਼ਿੰਮੇਵਾਰੀ ਲੈ ਲਈ ਆ ਕਿ ਸੁਲਤਾਨਪੁਰ ਦੇ ਵਿੱਚ 15 ਕਰੋੜ ਰੁਪਏ ਨੇ ਦੱਸਿਆ ਮੈਂ ਹਸਪੀਟਲ ਤੇ ਲਾਇਆ। ਰਾਣਾ ਉਸ ਉੱਥੇ ਪੈਸਿਆਂ ਦੀ ਲੋੜ ਨਹੀਂ, ਹੁਣ ਲੋੜ ਦਿਮਾਗ ਦੀ ਆ। ਬਗੈਰ ਪੈਸੇ ਤੋਂ ਵੀ ਹੈਲਥ ਇਨਫਰਾਸਟ੍ਰਕਚਰ ਕਾਇਮ ਕਰਕੇ ਦਊਂਗਾ। ਉਹ ਜ਼ਿੰਮੇਵਾਰੀ ਜੋ ਉਹਦੀ ਹੋਏਗੀ ਉਹ ਮੇਰੀ ਆ, ਸਰਕਾਰ ਤੇ ਨਿਰਭਰ ਨਹੀਂ। ਮੈਂ ਹਸਪੀਟਲ ਯੂਜ਼ ਕਰੂੰਗਾ। ਪੀਜੀਆਈ 'ਚ ਓਪੀਡੀ ਲੱਗਦੀ ਆ, 95% ਲੋਕਾਂ ਦਾ ਸੋਲਿਊਸ਼ਨ ਓਪੀਡੀ 'ਚ ਹੋ ਜਾਂਦਾ, ਠੀਕ ਹੈ ਜੀ।
ਜੀ।
ਤੇ ਜਿੰਨੇ ਰਿਟਾਇਰਡ ਡਾਕਟਰਸ ਅੱਜ ਪੀਜੀਆਈ ਦੇ, ਉਹ ਕੀ ਕਰਦੇ ਆ? ਪ੍ਰਾਈਵੇਟ ਥਾਂ ਜਾਂਦੇ ਆ ਤੇ ਪ੍ਰਾਈਵੇਟ ਹਸਪੀਟਲਸ 'ਚ ਕੰਮ ਕਰਦੇ ਆ। ਹਾਰਟ ਦਾ, ਇੰਟਰਨਲ ਮੈਡੀਸਨ, ਜਿੰਨੇ ਵੀ ਸਪੈਸ਼ਲਾਈਜ਼ਡ ਡਾਕਟਰ ਨੇ ਅੱਖਾਂ ਦੇ, ਉਹ ਆਉਣਗੇ ਸੁਲਤਾਨਪੁਰ 'ਚ 15 ਦਿਨਾਂ 'ਚ ਤਿੰਨ ਤਿੰਨ ਵਾਰ, ਤਿੰਨ ਤਿੰਨ ਦਿਨ ਰੋਟੇਸ਼ਨ ਤੇ ਸੁਲਤਾਨਪੁਰ ਦੇ ਲੋਕਾਂ ਨੂੰ ਵੇਖਣਗੇ ਤੇ ਇਹਨਾਂ ਦੀ ਸਿਹਤ ਸਹੂਲਤ ਨੂੰ ਅਪਗ੍ਰੇਡ ਕਰਾਂਗੇ। ਕਪੂਰਥਲਾ ਜਿਹੜਾ ਆ, ਚਾਹੇ ਤੁਸੀਂ ਹੈਲਥ ਫੈਸਿਲਿਟੀ ਦੇਖ ਲਓ, ਚਾਹੇ ਇੱਕ ਸਾਫ਼ ਸੁਥਰਾ ਪ੍ਰਸ਼ਾਸਨ ਵੇਖ ਲਓ, ਕਮੀ ਹੈ ਉੱਥੇ ਸਾਫ਼ ਸੁਥਰੇ ਪ੍ਰਸ਼ਾਸਨ ਦੀ। ਕੋਈ ਬੰਦਾ ਕਹਿ ਦੇਵੇ ਕਿ ਪੈਸੇ ਲਏ ਹੋਣ ਰਾਣਾ ਜੀ ਨੇ, ਕੋਈ ਬੰਦਾ ਕਹਿ ਦੇਵੇ ਕਿ ਤਹਿਸੀਲ 'ਚ ਪੈਸੇ ਲੱਗਦੇ ਹੋਣ, ਰੇਟ ਲਿਸਟ ਚੱਲਦੀ ਹੋਵੇ, ਇਹ ਸਾਰੇ ਸੁਲਤਾਨਪੁਰ ਨੂੰ ਪਤਾ ਕਿ ਉੱਥੇ ਇੱਕ ਵਧੀਆ ਪ੍ਰਸ਼ਾਸਨ ਚੱਲਦਾ ਰਿਹਾ। ਇਸ ਸਦਕੇ ਹੀ ਲੋਕਾਂ ਨੇ ਮੈਨੂੰ ਇੱਥੇ ਬਾਂਹ ਫੜਾਈ, ਮੇਰੀ ਬਾਂਹ ਫੜਾਈ ਹੈ। ਦੇਖੋ, ਨਵਤੇਜ ਸਿੰਘ ਚੀਮੇ ਨੇ MCA ਤਾਂ ਛੱਡ ਦਿਓ, ਕਿਸੇ ਬੰਦੇ ਨੂੰ ਕੋਈ ਪਾਵਰ ਨਹੀਂ ਦਿੱਤੀ, MCA ਦੇ ਪਰਚੇ ਕਰਕੇ ਰੱਖੇ। ਤੁਸੀਂ ਇਹ ਵੇਖੋ, ਨਵਤੇਜ ਚੀਮੇ ਨੂੰ ਇੰਨਾ ਡਰ ਸੀ ਰਾਣੇ ਦਾ ਕਿ ਉਹਨੂੰ ਇਹ ਵੀ ਸੁਪਨਿਆਂ 'ਚ ਆਉਣ ਲੱਗ ਪਈ ਵੀ ਅਮਰੀਕਨ ਸਿਟੀਜ਼ਨ ਸੀ। ਬਿਲਕੁਲ ਸਹੀ ਗੱਲ ਹੈ, ਮੈਂ ਅਮਰੀਕਨ ਸਿਟੀਜ਼ਨ ਸੀਗਾ। ਸਿੱਧੂ ਸਾਹਿਬ ਨੂੰ ਆਉਣਾ ਚਾਹੀਦਾ, ਆ ਕੇ ਇੱਥੇ ਜ਼ੋਰ ਲਾਉਣਾ ਚਾਹੀਦਾ, ਕਿਉਂਕਿ ਇੱਥੇ ਕਹਿ ਕੇ ਗਏ ਸੀ ਕਿ ਇਹ ਮੇਰਾ ਇੰਜਣ ਹੈ, ਠੀਕ ਹੈ ਨਾ, ਇਹਦੀਆਂ ਬਾਹਾਂ ਫੜ ਕੇ, ਤਾਂ ਹੁਣ ਉਹਨੂੰ ਆ ਕੇ ਜ਼ੋਰ ਲਾਉਣਾ ਚਾਹੀਦਾ ਇਹਦੇ ਲਈ।
ਠੀਕ ਹੈ।
ਉਹ ਜਿਹੜਾ ਇੰਜਣ ਹੈ ਨਾ, ਅੱਜ ਕੱਲ੍ਹ ਉਹ ਧੂੰਆਂ ਕਾਲਾ ਮਾਰਦਾ, ਜਾਨ ਨਹੀਂ ਰਹੀ ਉਹਦੇ। ਮੈਂ ਨਵਜੋਤ ਸਿੰਘ ਸਿੱਧੂ ਜੀ ਨੂੰ ਕਹਿਣਾ, ਆਓ ਇੱਥੇ ਲਾਓ, ਲੋਕਾਂ 'ਚ ਵਿਚਰੋ ਤੇ ਉਹਨਾਂ ਨੂੰ ਪਤਾ ਲੱਗੇ ਵੀ ਨਵਤੇਜ ਸਿੰਘ ਚੀਮੇ ਨੇ ਕੀ ਕੀਤਾ, ਤਾਂ ਕਿ ਅਗਲੀ ਵਾਰ ਉਹ ਇਹਦੀ ਸਿਫਤ ਕਰਨ ਤੋਂ ਪਹਿਲਾਂ ਸੋਚ ਤੇ ਲੈਣਗੇ ਕਿ ਮੈਂ ਕਹਿ ਕੀ ਰਿਹਾ।
ਜੁੜੇ ਹੋ MINI POCKET ਦੇ ਨਾਲ ਤੇ ਮੈਂ ਹਾਂ ਜਗਜੀਤ ਸਿੰਘ ਤੰਜੂ। 2022 ਦੀਆਂ ਚੋਣਾਂ ਦਾ ਮਾਹੌਲ ਹੈ ਤਾਂ ਪੰਜਾਬ ਦੀਆਂ ਚਾਰ ਸੀਟਾਂ ਜੋ ਪੂਰੀ ਤਰ੍ਹਾਂ ਚਰਚਿਤ ਹਨ, ਉਹਨਾਂ ਵਿੱਚ ਮਾਨਸਾ, ਮੋਗਾ ਔਰ ਉਸ ਤੋਂ ਬਾਅਦ ਅੰਮ੍ਰਿਤਸਰ ਪੂਰਬੀ, ਜਿੱਥੇ ਨਵਜੋਤ ਸਿੱਧੂ ਦੇ ਮੁਕਾਬਲੇ ਵਿੱਚ ਬਿਕਰਮ ਮਜੀਠੀਆ ਨੇ, ਅਤੇ ਚੌਥੀ ਜਿਹੜੀ ਸੀਟ ਹੈ ਸੁਲਤਾਨਪੁਰ ਲੋਧੀ, ਜਿਹੜੀ ਹੋਰ ਸੀਟ ਬਣੀ ਹੋਈ ਹੈ, ਕਿਉਂਕਿ ਇੱਥੇ ਰਾਣਾ ਗੁਰਜੀਤ ਸਿੰਘ ਦੇ ਪੁੱਤਰ ਰਾਣਾ ਇੰਦਰਪ੍ਰਤਾਪ ਨਵਤੇਜ ਚੀਮਾ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਨੇ। ਤਕਰੀਬਨ 2 ਮਹੀਨੇ ਤੋਂ ਉਹਨਾਂ ਨੇ ਇੱਥੇ ਜਿਹੜੀ ਆਪਣੀ ਚੋਣ ਮੁਹਿੰਮ ਜਿਹੜੀ ਸ਼ੁਰੂਆਤ ਕੀਤੀ ਹੋਈ ਹੈ। ਮੁੱਦਿਆਂ ਦੇ ਉੱਪਰ ਗੱਲ ਕਰਾਂਗੇ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਰਾਣਾ ਵਰਸਸ ਚੀਮਾ ਹੀ ਆਰੋਪ ਚੱਲ ਰਹੇ ਸਨ, ਤਾਂ ਰਾਣਾ ਇੰਦਰਪ੍ਰਤਾਪ ਸਾਡੇ ਨਾਲ, ਤਾਂ ਇਹਨਾਂ ਨਾਲ ਗੱਲ ਕਰਨੀ। ਰਾਣਾ ਸਾਹਿਬ, ਸ਼ੁਰੂਆਤ ਦੇ ਵਿੱਚ ਸਭ ਤੋਂ ਪਹਿਲਾਂ ਤਕਰੀਬਨ 2 ਮਹੀਨੇ ਤੋਂ ਰਾਣਾ ਚੀਮਾ ਸਿਰਫ ਇੱਕ ਜੰਗ ਚੱਲ ਰਹੀ, ਸ਼ਬਦੀ ਜੰਗ ਚੱਲੀ ਜਾਂਦੀ ਕਿ ਭ੍ਰਿਸ਼ਟਾਚਾਰ, ਉਹ ਤੁਹਾਨੂੰ ਬੁਰਾ ਕਹਿ ਰਹੇ, ਤੁਸੀਂ ਉਹਨਾਂ ਨੂੰ। ਮੁੱਦੇ ਕਿੱਥੇ ਨੇ ਲੋਕਾਂ ਦੇ?
ਦੇਖੋ, ਗੱਲ ਇਹ ਆ ਕਿ ਜਿਹੜਾ ਵੀ ਬੰਦਾ ਸੁਲਤਾਨਪੁਰ ਦੀ ਸੇਵਾ 'ਚ ਹੋਵੇ, MLA ਹੋਵੇ, ਉਹਦਾ ਫਰਜ਼ ਹੈ ਲੋਕਾਂ ਦੇ ਮੁੱਦਿਆਂ ਦਾ ਸੋਲਿਊਸ਼ਨ ਕਰਨਾ।
ਜੀ।
ਪੰਚਾਇਤਾਂ ਦੇ ਵਿੱਚ ਇਹਨੇ ਪੈਸੇ ਖਾਧੇ, ਠੀਕ ਹੈ। ਕੰਮ ਕਰਨ ਵਾਲਿਆਂ ਦੀ ਗੱਲ ਕਰੀਏ, ਹੁਣ ਅੱਜ ਮੁੱਦੇ ਆ ਇੱਕ ਕਰਪਸ਼ਨ ਫਰੀ ਸੁਲਤਾਨਪੁਰ ਲੋਕਾਂ ਨੂੰ ਦੇਣਾ। ਕਰਪਸ਼ਨ ਫਰੀ ਮਤਲਬ ਨਾ ਪੰਚਾਇਤਾਂ 'ਚ ਪੈਸੇ, ਨਾ ਤਹਿਸੀਲ 'ਚ ਪੈਸੇ ਲੱਗਣ, ਜ਼ਿੰਮੇਵਾਰੀ ਮੇਰੀ ਹੋਏਗੀ, ਨਾ ਝੂਠੇ ਪਰਚੇ ਹੋਣਗੇ। ਮੈਂ ਤਾਂ ਹੋਰ ਇੱਕ ਗੱਲ ਕਹਿ ਦਿੰਦਾ, ਮੁੱਦਾ ਇਹ ਆ ਕਿ ਲੋਕ ਬਣਾਉਣ ਮੈਨੂੰ MLA, ਤੇ 6 ਮਹੀਨੇ ਕੋਈ ਪਰਚਾ ਹੀ ਨਹੀਂ ਹੋਊਗਾ, ਜਿਹੜਾ ਜਾਇਜ਼ ਉਹ ਹੋਊਗਾ। 6 ਮਹੀਨਿਆਂ 'ਚ ਇਹਨੇ ਲੋਕਾਂ ਦਾ ਮਨ ਚੇਂਜ ਕੀਤਾ ਆ। ਸ਼ਹਿ ਦੇ ਦੇ ਪਰਚੇ ਕਰਾ ਲਓ, ਲੋਕਾਂ ਦਾ ਮਨ ਪਰਚੇ ਵੱਲ ਨੂੰ ਹੋ ਗਿਆ। ਤੇ 6 ਮਹੀਨੇ ਲੋਕਾਂ ਦਾ ਜਦੋਂ ਕਲੈਰਿਟੀ ਆ ਜਾਊਗੀ ਵੀ ਗਲਤ ਪਰਚਾ ਹੋਣਾ ਹੀ ਨਹੀਂ, ਤਾਂ ਲੋਕਾਂ ਨੇ ਆਟੋਮੈਟਿਕਲੀ ਲੜਾਈਆਂ ਕਰਨੀਆਂ ਬੰਦ ਕਰ ਦੇਣੀਆਂ। ਜਿਹੜੀਆਂ ਉਂਗਲੀਆਂ ਕੱਟ ਕੇ ਛੱਬੀਆਂ ਬਣਾਉਂਦੇ ਸੀ ਉਹ ਬੰਦ ਹੋ ਜਾਣੀਆਂ, ਕਿਉਂਕਿ ਬੰਦੇ ਨੂੰ ਪਤਾ ਵੀ MLA ਨੇ ਝੂਠੇ ਪਰਚੇ ਦਾ ਸਾਥ ਦੇਣਾ ਨਹੀਂ।
ਲੇਕਿਨ ਗੱਲ ਉੱਥੇ ਆ ਗਈ ਨਾ ਜੀ ਕਿ
ਹੋਰ ਮੁੱਦਿਆਂ ਦੀ ਆਪਾਂ ਗੱਲ ਕਰ ਲਈਏ। ਸੁਲਤਾਨਪੁਰ ਦੇ ਵਿੱਚ ਮੁੱਦਾ ਹੈਗਾ ਅੱਜ ਐਜੂਕੇਸ਼ਨ ਦਾ, ਹੈਲਥ ਦਾ। ਸਪੈਸ਼ਲਾਈਜ਼ਡ ਕੋਰਸਿਸ ਚੱਲਣਗੇ। ਜਿਹੜਾ ਕਾਲਜ ਬਣਿਆ ਪਿਆ 50 ਏਕੜਾਂ ਦੇ ਵਿੱਚ, ਉਹਦੇ 'ਚ ਇਨਫਰਾਸਟ੍ਰਕਚਰ ਸਾਰਾ ਹੈਗਾ ਪਰ ਟੀਚਰ ਨਹੀਂ ਹੈਗੇ। ਇਹਨੂੰ ਇਹ ਵੀ ਨਹੀਂ ਪਤਾ ਵੀ ਉਹ 'ਚ ਕਾਲਜ ਕੋਰਸ ਕਿਹੜੇ ਚੱਲਣੇ ਚਾਹੀਦੇ ਆ। ਸਪੈਸ਼ਲਾਈਜ਼ਡ ਕੋਰਸਿਸ ਚੱਲਣਗੇ ਜਿਨ੍ਹਾਂ ਦੀ ਬੱਚਿਆਂ ਦੀ ਡਿਮਾਂਡ ਹੋਵੇ। ਤੁਹਾਡੇ ਹੱਥ 'ਚ ਮੋਬਾਈਲ ਫੜਿਆ ਪਿਆ, ਪੂਰੇ ਨਾਰਥ ਇੰਡੀਆ 'ਚ ਇੱਥੋਂ ਲੈ ਕੇ ਦਿੱਲੀ ਤਾਈਂ ਕੋਈ ਇੱਕ ਇੰਸਟੀਟਿਊਟ ਹੋਵੇ, ਕੋਈ ਇੱਕ ਕਾਲਜ ਹੋਵੇ ਜਿਹੜਾ ਇਸ ਟੈਕਨੋਲੋਜੀ 'ਤੇ ਕੰਮ ਕਰਾਉਂਦਾ ਹੋਵੇ। ਉਹ mobile fitting industry, assembly industry ਇੰਨੀ ਵੱਡੀ ਆ ਜਿਹਦੀ ਡਿਮਾਂਡ ਹੈ, ਤੇ ਉਹ ਜਿਹੇ ਕੋਰਸਿਸ ਕਰਾਊਂਗਾ।
ਜੀ।
ਆ ਜੀ ਆਪਾਂ ਹੈਲਥ 'ਤੇ ਮੈਂ ਜ਼ਿੰਮੇਵਾਰੀ ਲੈ ਲਈ ਆ ਕਿ ਸੁਲਤਾਨਪੁਰ ਦੇ ਵਿੱਚ 15 ਕਰੋੜ ਰੁਪਏ ਨੇ ਦੱਸਿਆ ਮੈਂ ਹਸਪੀਟਲ 'ਤੇ ਲਾਇਆ। ਰਾਣਾ ਉੱਥੇ ਪੈਸਿਆਂ ਦੀ ਲੋੜ ਨਹੀਂ, ਹੁਣ ਲੋੜ ਦਿਮਾਗ ਦੀ ਆ। ਬਗੈਰ ਪੈਸੇ ਤੋਂ ਵੀ ਹੈਲਥ ਇਨਫਰਾਸਟ੍ਰਕਚਰ ਕਾਇਮ ਕਰਕੇ ਦਊਂਗਾ। ਉਹ ਜ਼ਿੰਮੇਵਾਰੀ ਜੋ ਉਹਦੀ ਹੋਏਗੀ ਉਹ ਮੇਰੀ ਆ, ਸਰਕਾਰ ਤੇ ਨਿਰਭਰ ਨਹੀਂ ਮੈਂ। ਸਿਰਫ ਇਹਨਾਂ ਦਾ ਹਸਪੀਟਲ ਯੂਜ਼ ਕਰੂੰਗਾ। PGI 'ਚ OPD ਲੱਗਦੀ ਆ, 95% ਲੋਕਾਂ ਦਾ ਸੋਲਿਊਸ਼ਨ OPD 'ਚ ਹੋ ਜਾਂਦਾ, ਠੀਕ ਹੈ ਜੀ।
ਜੀ।
ਤੇ ਜਿੰਨੇ ਰਿਟਾਇਰਡ ਡਾਕਟਰਸ ਅੱਜ PGI ਦੇ, ਉਹ ਕੀ ਕਰਦੇ ਆ? ਪ੍ਰਾਈਵੇਟ ਥਾਂ ਜਾਂਦੇ ਆ ਤੇ ਪ੍ਰਾਈਵੇਟ ਹਸਪੀਟਲਸ 'ਚ ਕੰਮ ਕਰਦੇ ਆ, ਉੱਥੇ ਆਪਦੀ ਫੀਸ ਲੈਂਦੇ ਆ। ਉਹਨਾਂ ਨੂੰ ਸਪੈਸ਼ਲਾਈਜ਼, ਚਾਹੇ ਲੰਗਸ ਦਾ ਡਾਕਟਰ, ਹਾਰਟ ਦਾ, ਇੰਟਰਨਲ ਮੈਡੀਸਨ, ਜਿੰਨੇ ਵੀ ਸਪੈਸ਼ਲਾਈਜ਼ ਡਾਕਟਰ ਨੇ ਅੱਖਾਂ ਦੇ, ਉਹ ਆਉਣਗੇ ਸੁਲਤਾਨਪੁਰ 'ਚ 15 ਦਿਨਾਂ 'ਚ ਤਿੰਨ ਤਿੰਨ ਵਾਰ, ਤਿੰਨ ਤਿੰਨ ਦਿਨ ਰੋਟੇਸ਼ਨ 'ਤੇ, ਤੇ ਸੁਲਤਾਨਪੁਰ ਦੇ ਲੋਕਾਂ ਨੂੰ ਵੇਖਣਗੇ ਤੇ ਇਹਨਾਂ ਦੀ ਸਿਹਤ ਸਹੂਲਤ ਨੂੰ ਅਪਗ੍ਰੇਡ ਕਰਾਂਗੇ।
ਨਹੀਂ, ਵਿਰੋਧੀ ਇਸੇ ਚੀਜ਼ ਤੇ ਤਾਂ ਸਵਾਲ ਚੱਕ ਰਹੇ ਆ। ਉਹ ਕਹਿੰਦੇ ਆ ਕਿ ਰਾਣੇ ਹੁਣੀ ਹੁਣ ਇੱਥੇ ਬੜਾ ਕੁਝ ਕਹਿ ਰਹੇ ਆ ਜੀ ਕਿ ਅਸੀਂ ਸੁਲਤਾਨਪੁਰ ਦੀ ਲੈ ਕੇ ਆਵਾਂਗੇ, ਕਪੂਰਥਲਾ ਇੰਨੇ ਟਾਈਮ ਤੋਂ ਇਹਨਾਂ ਦੇ ਕੋਲ ਆ, ਉੱਥੇ ਕਿਉਂ ਨਹੀਂ? ਇਹ ਚੀਜ਼ ਦਾ ਜਿਹੜਾ ਜਵਾਬ ਜਿਹੜੇ ਵਿਰੋਧੀ ਮੰਗ ਰਹੇ ਤੁਹਾਡੇ ਤੋਂ।
ਦੇਖੋ, ਕਪੂਰਥਲਾ ਜਿਹੜਾ ਆ, ਚਾਹੇ ਤੁਸੀਂ ਹੈਲਥ ਫੈਸਿਲਿਟੀ ਦੇਖ ਲਓ, ਚਾਹੇ ਇੱਕ ਸਾਫ਼ ਸੁਥਰਾ ਪ੍ਰਸ਼ਾਸਨ ਵੇਖ ਲਓ, ਕਮੀ ਹੈ ਉੱਥੇ ਸਾਫ਼ ਸੁਥਰੇ ਪ੍ਰਸ਼ਾਸਨ ਦੀ? ਕੋਈ ਬੰਦਾ ਕਹਿ ਦੇਵੇ ਕਿ ਪੈਸੇ ਲਏ ਹੋਣ ਰਾਣਾ ਜੀ ਨੇ, ਕੋਈ ਬੰਦਾ ਕਹਿ ਦੇਵੇ ਕਿ ਤਹਿਸੀਲ 'ਚ ਪੈਸੇ ਲੱਗਦੇ ਹੋਣ, ਰੇਟ ਲਿਸਟ ਚੱਲਦੀ ਹੋਵੇ, ਇਹ ਸਾਰੇ ਸੁਲਤਾਨਪੁਰ ਨੂੰ ਪਤਾ ਕਿ ਉੱਥੇ ਇੱਕ ਵਧੀਆ ਪ੍ਰਸ਼ਾਸਨ ਚੱਲਦਾ ਰਿਹਾ। ਇਸ ਸਦਕੇ ਹੀ ਲੋਕਾਂ ਨੇ ਮੈਨੂੰ ਇੱਥੇ ਬਾਂਹ ਫੜਾਈ, ਮੇਰੀ ਬਾਂਹ ਫੜਾਈ ਆ।
ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਭ੍ਰਿਸ਼ਟਾਚਾਰ ਦੀ, ਲਗਾਤਾਰ ਤੁਸੀਂ ਰੌਲਾ ਪਾਉਂਦੇ ਹੋ ਕਿ ਨਵਤੇਜ ਚੀਮਾ ਨੇ ਭ੍ਰਿਸ਼ਟਾਚਾਰ ਕੀਤਾ। ਪਿਛਲੇ ਦਿਨੀ ਤੁਸੀਂ ਉਹਨਾਂ ਦੇ 10 ਐਮਸੀ ਜਿਹੜੇ ਪੱਟ ਕੇ ਆਪਦੇ ਨਾਲ ਜੋੜ ਲਏ। ਕੀ ਉਹ ਇਹ ਚੀਜ਼ ਨੂੰ ਮੰਨਣਗੇ ਕਿ ਭ੍ਰਿਸ਼ਟਾਚਾਰ ਹੋਇਆ? ਉਸ ਚੀਜ਼ ਦੇ ਮੰਨਣਗੇ? ਕਿਉਂਕਿ ਉਹਨਾਂ 5 ਸਾਲ ਦੇ ਵਿੱਚ ਉਹਨਾਂ ਦੇ ਵਿੱਚ ਕਾਫੀ ਲੋਕ ਜਿਹੜੇ ਸੀਗੇ, ਪਿਛਲੀ ਟਰਮ ਦੇ ਵਿੱਚ ਵੀ ਐਮਸੀ ਸੀਗੇ।
ਦੇਖੋ, ਨਵਤੇਜ ਸਿੰਘ ਚੀਮੇ ਨੇ ਐਮਸੀਏ ਤਾਂ ਛੱਡ ਦਿਓ, ਕਿਸੇ ਬੰਦੇ ਨੂੰ ਕੋਈ ਪਾਵਰ ਨਹੀਂ ਦਿੱਤੀ। ਐਮਸੀਏ ਦੇ ਪਰਚੇ ਕਰਕੇ ਰੱਖੇ।
ਪਰ ਉਹ ਇਹ ਗੱਲ ਕਹਿਣਗੇ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਰਾਣਾ ਇੰਦਰਪ੍ਰਤਾਪ ਇਹ ਕਹਿ ਰਹੇ ਨੇ ਕਿ ਭ੍ਰਿਸ਼ਟਾਚਾਰ ਹੋਇਆ, ਉਹ ਐਮਸੀ ਇਸ ਚੀਜ਼ ਨੂੰ ਮੰਨਣਗੇ?
ਤੁਸੀਂ ਐਮਸੀਏ ਨੂੰ ਪੁੱਛਿਓ, ਇਹਦਾ ਜਵਾਬ ਐਮਸੀ ਦੇਣਗੇ, ਠੀਕ ਹੈ ਨਾ?
ਮੈਂ ਤਾਂ ਚਾਹਾਂਗਾ ਮੈਂ
ਭ੍ਰਿਸ਼ਟਾਚਾਰ ਹੋਇਆ, ਇਹ ਸਾਰੇ ਸੁਲਤਾਨਪੁਰ ਨੂੰ ਪਤਾ। ਹੁਣ ਆਪਾਂ ਗੱਲ ਭ੍ਰਿਸ਼ਟਾਚਾਰ ਵਾਲੀ ਛੱਡੀਏ, ਅਗਲੀ ਗੱਲ ਕਰੀਏ। ਹਰ ਬੰਦੇ ਦੇ ਮੂੰਹ ਜ਼ਬਾਨ ਤੇ ਪਤਾ ਵੀ ਇਹ ਕੰਮ ਹੋਇਆ।
ਚਲੋ ਅਗਲੀ ਗੱਲ ਕਰ ਲੈਂਦੇ ਹਾਂ। ਨਵਤੇਜ ਚੀਮਾ ਇਹ ਵੀ ਕਹਿ ਰਹੇ ਸੀਗੇ ਕਿ ਤੁਸੀਂ ਅਮਰੀਕਨ ਸਿਟੀਜ਼ਨ ਹੋ।
ਹਾਂ,
ਕੱਲ ਰਾਣਾ ਗੁਰਜੀਤ ਸਿੰਘ ਜੀ ਹੋਮ ਮਿਨਿਸਟਰੀ ਹੋ ਗਏ, ਸਿਟੀਜ਼ਨਸ਼ਿਪ ਮਿਲ ਗਈ ਆ ਜਾਂ ਲੋਕਾਂ ਨੂੰ ਅਜੇ ਵੀ ਇਹ ਰਹੇਗਾ ਜੀ ਕਿ ਆਪਣੇ ਰਾਣੇ ਨੇ ਚੋਣ ਲੜਨੀ ਜਾਂ ਨਹੀਂ ਲੜਨੀ?
ਤੁਸੀਂ ਇਹ ਵੇਖੋ, ਨਵਤੇਜ ਚੀਮੇ ਨੂੰ ਇੰਨਾ ਡਰ ਸੀ ਰਾਣੇ ਦਾ ਕਿ ਉਹਨੂੰ ਇਹ ਵੀ ਸੁਪਨਿਆਂ 'ਚ ਆਉਣ ਲੱਗ ਪਈ ਵੀ ਅਮਰੀਕਨ ਸਿਟੀਜ਼ਨ ਸੀ। ਬਿਲਕੁਲ ਸਹੀ ਗੱਲ ਹੈ, ਮੈਂ ਅਮਰੀਕਨ ਸਿਟੀਜ਼ਨ ਸੀਗਾ। ਜਿੱਦਣ ਸੁਲਤਾਨਪੁਰ ਆਇਆ ਉਦਣ ਅਮਰੀਕਨ ਸਿਟੀਜ਼ਨਸ਼ਿਪ ਛੱਡਤੀ ਤੇ ਕੱਲ ਮੈਨੂੰ ਹੁਣ ਗਵਰਨਮੈਂਟ ਆਫ ਇੰਡੀਆ ਤੋਂ, ਮਿਨਿਸਟਰੀ ਆਫ ਹੋਮ ਤੋਂ ਇੰਡੀਅਨ ਸਿਟੀਜ਼ਨਸ਼ਿਪ ਮਿਲ ਗਈ ਹੈ। ਰਾਣਾ ਜੀ ਗਏ ਸੀ ਕਿਤੇ, ਮਾੜੀ ਮੋਟੀ ਫਾਈਲ ਅੜੀ ਸੀ ਤੇ ਉਹ ਕੰਮ ਨਿਬੜ ਗਿਆ ਤੇ ਕੱਲ ਸਿਟੀਜ਼ਨਸ਼ਿਪ। ਅੱਜ ਦੀ ਡੇਟ 'ਚ ਹੁਣ ਮੈਂ ਅਮਰੀਕਨ ਇੰਡੀਅਨ ਸਿਟੀਜ਼ਨ ਆ ਤੇ ਇਲੈਕਸ਼ਨ ਲੜਨ ਦੇ ਲਈ ਪੂਰਾ ਕਾਬਲ ਹੈ।
ਨਾਮਜ਼ਦਗੀ ਕਿੱਦਾਂ ਭਰ ਰਹੇ ਹੋ? ਹੁਣ ਭਰੀ ਜਾ ਸਕਦੀ ਹੈ?
1 ਤਰੀਕ ਨੂੰ।
ਇੱਕ ਤਰੀਕ ਨੂੰ ਨਾਮਜ਼ਦਗੀ ਭਰ ਰਹੇ ਹੋ। ਅੱਛਾ, ਚੋਣ ਪ੍ਰਚਾਰ ਲਈ ਕਹਿੰਦੇ ਜੀ ਸਿੱਧੂ ਸਾਹਿਬ ਆ ਰਹੇ ਨੇ ਚੀਮਾ ਸਾਹਿਬ ਵਾਸਤੇ।
ਸਿੱਧੂ ਸਾਹਿਬ ਨੂੰ ਆਉਣਾ ਚਾਹੀਦਾ, ਆ ਕੇ ਇੱਥੇ ਜ਼ੋਰ ਲਾਉਣਾ ਚਾਹੀਦਾ, ਕਿਉਂਕਿ ਇੱਥੇ ਕਹਿ ਕੇ ਗਏ ਸੀ ਕਿ ਇਹ ਮੇਰਾ ਇੰਜਣ ਹੈ, ਠੀਕ ਹੈ ਨਾ, ਇਹਦੀਆਂ ਬਾਹਾਂ ਫੜ ਕੇ, ਤਾਂ ਹੁਣ ਉਹਨੂੰ ਆ ਕੇ ਜ਼ੋਰ ਲਾਉਣਾ ਚਾਹੀਦਾ ਇਹਦੇ ਲਈ।
ਠੀਕ ਹੈ।
ਉਹ ਜਿਹੜਾ ਇੰਜਣ ਹੈ ਨਾ, ਅੱਜ ਕੱਲ੍ਹ ਉਹ ਧੂੰਆਂ ਕਾਲਾ ਮਾਰਦਾ, ਜਾਨ ਨਹੀਂ ਰਹੀ ਉਹਦੇ 'ਚੋਂ।
ਇਹ ਤੁਸੀਂ ਚੈਲੰਜ ਕਰ ਰਹੇ ਹੋ ਨਵਜੋਤ ਸਿੱਧੂ ਨੂੰ?
ਮੈਂ ਸੱਚੀ ਗੱਲ ਕਰ ਰਿਹਾ ਮੈਂ ਨਵਜੋਤ ਸਿੰਘ ਸਿੱਧੂ ਜੀ ਨੂੰ ਕਹਿਣਾ, ਆਓ ਇੱਥੇ ਲਾਓ, ਲੋਕਾਂ 'ਚ ਵਿਚਰੋ ਤੇ ਉਹਨਾਂ ਨੂੰ ਪਤਾ ਲੱਗੇ ਵੀ ਨਵਤੇਜ ਸਿੰਘ ਚੀਮੇ ਨੇ ਕੀ ਕੀਤਾ, ਤਾਂ ਕਿ ਅਗਲੀ ਵਾਰ ਉਹ ਇਹਦੀ ਸਿਫਤ ਕਰਨ ਤੋਂ ਪਹਿਲਾਂ ਸੋਚ ਤੇ ਲੈਣਗੇ ਕਿ ਮੈਂ ਕਹਿ ਕੀ ਰਿਹਾ।
ਚੀਮਾ ਉਹਨੇ ਕਹਿੰਦੇ ਨੇ ਕਿ 10 ਐਮਸੀ ਚਲੇ ਗਏ, ਕੋਈ ਗੱਲ ਨਹੀਂ, 200 ਦੇ ਕਰੀਬ ਸਰਪੰਚ ਪੰਚਾਇਤਾਂ ਉਹਨਾਂ ਦੇ ਕੋਲ ਹੀ ਆ ਅਜੇ ਵੀ।
ਮੈਂ ਕਹਿ ਸਕਦਾ, ਦੇਖੋ, ਕਹਿਣਾ ਬਹੁਤ ਸੌਖਾ, 200 ਤਾਂ ਟੋਟਲ ਪੰਚਾਇਤਾਂ ਨੇ, ਕੁਛ ਵੀਰ ਅਕਾਲੀ ਦਲ ਦੀਆਂ ਵੀ ਹੋਣਗੀਆਂ, ਠੀਕ ਹੈ ਨਾ। ਮੈਂ ਚੀਮਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਨਾਬ, ਅਕਾਲੀ ਦਲ ਦੀਆਂ ਵੀ ਪੰਚਾਇਤਾਂ, ਉਹਦੇ ਤੋਂ ਬਾਅਦ ਰਾਣੇ ਨਾਲ ਵੀ ਪੰਚਾਇਤਾਂ ਚ ਤੁਰ ਪਈਆਂ ਆ, ਖੁੱਲ੍ਹ ਕੇ ਤੁਰ ਪਈਆਂ।
ਕਿੰਨੀਆਂ ਤੁਰ ਪਏ ਤੁਹਾਡੇ ਨਾਲ?
ਦੇਖੋ, ਟੱਚਿੰਗ 100, ਮੈਂ ਐਵੇਂ ਕਵਾਂ, ਹਵਾਈ ਗੱਲ ਨਹੀਂ ਮੈਂ ਕਰੂੰਗਾ।
ਮੰਨ ਲਓ ਕਿ ਜੇ 200 ਕਹਿ ਰਹੇ ਤੇ 100 ਤੁਸੀਂ ਕਹਿ ਰਹੇ ਹੋ।
100 ਮੇਰੇ ਨਾਲ ਤੁਰ ਪਈਆਂ, ਅੰਦਾਜ਼ਾ 90 100 ਦੇ ਵਿਚਕਾਰ ਨੰਬਰ ਹੈਗਾ। ਪਰਸੋਂ ਮੈਂ ਨੰਬਰ ਕੱਢਿਆ ਸੀ 82 ਦਾ, ਤੇ 10 ਪੰਚਾਇਤਾਂ ਪਰਸੋਂ ਤੇ ਅੱਜ ਚ ਤੁਰ ਪਈਆਂ। 15 ਕੁ 10 ਤੋਂ 12 ਪੰਚਾਇਤਾਂ ਤਿਆਰ ਨੇ, ਜਿਨ੍ਹਾਂ ਦੇ ਅਗਲੇ 2-3 ਦਿਨਾਂ ਚ ਫੰਕਸ਼ਨ ਅਟੈਂਡ ਕਰਨੇ ਆ।
ਰਾਣਾ ਇੰਦਰਪ੍ਰਤਾਪ ਬਾਰੇ ਇਹ ਕਹਿੰਦੇ ਜੀ ਈਸਟ ਇੰਡੀਆ ਕੰਪਨੀ ਜਿਹੜੀ ਸੁਲਤਾਨਪੁਰ ਲੋਧੀ ਵਿੱਚ ਆਈ ਹੈ ਔਰ ਮਾਲ ਖਰੀਦ ਰਹੀ ਹੈ ਇਸ ਟਾਈਮ।
ਮਾਲ ਤੇ ਪਿਆਰ ਨਾਲ ਖਰੀਦ ਰਹੀ ਆ, ਠੀਕ ਹੈ। ਈਸਟ ਇੰਡੀਆ ਕੰਪਨੀ ਨੇ ਸਿਰਫ ਵਪਾਰ ਕੀਤਾ ਪੈਸੇ ਵਾਲਾ, ਤੇ ਪੈਸੇ ਵਾਲਾ ਵਪਾਰ ਨਵਤੇਜ ਸਿੰਘ ਚੀਮੇ ਨੇ ਕੀਤਾ ਸੁਲਤਾਨਪੁਰ ਦੇ ਵਿੱਚ। ਸੋ ਈਸਟ ਇੰਡੀਆ ਕੰਪਨੀ ਇਹ ਹੈ। ਤੇ ਈਸਟ ਇੰਡੀਆ ਕੰਪਨੀ ਜਦੋਂ ਲੋਕਾਂ ਨੇ ਭਜਾਈ ਸੀ ਨਾ 1947 ਚ, ਉਹਦਾ ਉਹ ਤੋਂ ਬਾਅਦ ਨਾਮ ਨਿਸ਼ਾਨ ਨਹੀਂ ਲੱਭਿਆ, ਉਹੀ ਹਾਲ ਇਹਦਾ ਹੋਣਾ।
ਆਪਾਂ ਦੇਖ ਰਹੇ ਸੀਗੇ ਜਗ੍ਹਾ ਜਗ੍ਹਾ ਜਾਂਦੇ, ਮੈਂ ਵੀ ਤੁਹਾਡੇ ਨਾਲ ਚੱਲਿਆ ਤਾਂ ਮੈਂ ਦੇਖਿਆ ਕੁਝ ਲੋਕ ਤੁਹਾਡੇ ਨਾਲ ਜੁੜ ਤਾਂ ਬਹੁਤ ਰਹੇ ਆ। ਕੀ ਲੱਗਦਾ ਕਿ ਜਿਹੜੇ ਲੋਕ ਹੈ ਤੁਹਾਨੂੰ ਵੋਟ ਵੀ ਪਾਉਣਗੇ? ਕਿੰਨੀ ਵੋਟ ਦੀ ਉਮੀਦ ਜਿਹੜੀ ਤੁਹਾਨੂੰ ਲੱਗ ਰਹੀ ਹੈ ਇਸ ਟਾਈਮ?
ਦੇਖੋ, ਗੱਲ ਇਹ ਹੈ, ਐਗਜ਼ੈਕਟ ਨੰਬਰਿੰਗ ਦੀ ਜੇ ਮੈਂ ਗੱਲ ਕਰਾਂ, ਉਹ ਗੱਲ ਕਰਨੀ ਸਹੀ ਨਹੀਂ ਹੋਊਗੀ। ਨੰਬਰਿੰਗ ਤਾਂ ਲੋਕਾਂ ਨੇ ਡਿਸਾਈਡ ਕਰਨੀ ਹੈ, ਪਰ ਸੁਲਤਾਨਪੁਰ ਦੇ ਲੋਕ ਜਿੱਧਰ ਨੂੰ ਇੱਕ ਵਾਰ ਤੁਰ ਪੈਣ ਨਾ ਖੁੱਲ੍ਹ ਕੇ, ਤਾਂ ਫਿਰ ਉਹ ਡਬਲ ਮਾਈਂਡਡ ਨਹੀਂ ਰਹਿੰਦੇ। ਉਹ ਖੁੱਲ੍ਹ ਕੇ ਸਹਿਯੋਗ ਦੇ ਰਹੇ ਆ, ਤੇ ਜਦੋਂ ਸਹਿਯੋਗ ਇਹਨਾਂ ਨੇ ਖੁੱਲ੍ਹ ਕੇ ਦਿੱਤਾ ਤੇ ਫਿਰ ਕਿਰਪਾ ਹੋਊਗੀ।
ਰਾਣਾ ਗੁਰਜੀਤ ਸਿੰਘ ਕਹਿੰਦੇ ਆ ਜੀ ਕਿ ਨਵਤੇਜ ਚੀਮਾ ਤੋਂ ਵੱਧ ਵੋਟਾਂ ਜਿਹੜੀਆਂ ਤੁਹਾਡੀਆਂ ਹੋਣਗੀਆਂ।
ਉਹ 'ਚ ਤਾਂ ਕੋਈ ਦੋ ਰਾਏ ਨਹੀਂ ਹੈਗੀ। ਨਵਤੇਜ ਸਿੰਘ ਚੀਮੇ ਨੇ ਤਾਂ ਪੰਜਵੇਂ ਨੰਬਰ ਤੇ, 4 ਕੈਂਡੀਡੇਟ ਹੋਏ ਚੌਥੇ ਤੇ ਆਉਣਾ, 5 ਹੋਏ ਪੰਜਵੇਂ ਤੇ ਆਉਣਾ। ਮੇਰੇ ਖਿਆਲ ਨਾਲ 6 ਨੇ। ਇੱਕ ਮੈਂ ਕਿਸੇ ਪੱਤਰਕਾਰ ਵੀਰ ਦੀ WhatsApp ਪੜ੍ਹੀ ਸੀ, 6 ਕੈਂਡੀਡੇਟਾਂ ਦੇ 6ਵੇਂ ਨੰਬਰ ਤੇ ਆਉਣਾ ਇਹਨੇ। ਤੁਸੀਂ ਮੈਨੂੰ ਇਹ ਨਵਤੇਜ ਸਿੰਘ ਚੀਮੇ ਨੂੰ ਪੁੱਛ ਲਈਏ, ਸੁਲਤਾਨਪੁਰ ਦੇ ਲੋਕ ਇਸ ਚੀਜ਼ ਦਾ ਜਵਾਬ ਦੇ ਲੈਣ ਕਿ ਜਿੱਦਣ ਦੀ ਟਿਕਟ ਅਨਾਉਂਸ ਹੋਈ ਹੈ, ਉਦਣ ਤੋਂ ਨਵਤੇਜ ਸਿੰਘ ਚੀਮੇ ਨੇ ਕਿੰਨੇ ਪ੍ਰੋਗਰਾਮ ਕੀਤੇ ਆ, ਉਹ ਹਰ ਚੀਜ਼ ਦਾ ਜਵਾਬ ਦੇ ਦਿਓ।
ਤੁਸੀਂ ਕਹਿ ਰਹੇ ਹੋ ਨਵਤੇਜ ਚੀਮਾ ਚੌਥੇ, ਪੰਜਵੇਂ, ਛੇਵੇਂ ਕਿਸੇ ਨੰਬਰ ਤੇ, ਆਪਣਾ ਨੰਬਰ ਕਿੰਨਾ ਮੰਨਿਆ ਆਪਾਂ?
ਇਹ ਸੁਲਤਾਨਪੁਰ ਦੇ ਲੋਕਾਂ ਨੇ ਡਿਸਾਈਡ ਕਰਨਾ।
ਮੁਕਾਬਲਾ ਕਿੰਨਾ ਮੰਨਦੇ ਹੋ? ਲੱਗਦਾ ਆਮ ਆਦਮੀ ਪਾਰਟੀ ਦੇ ਨਾਲ ਮੁਕਾਬਲਾ ਜਾਂ ਤੁਹਾਡਾ ਜਾਂ ਆਪਣਾ?
ਦੇਖੋ, ਮੈਂ ਇਹ ਮੰਨਦਾ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਮੁਕਾਬਲਾ ਮੇਰਾ।
ਇੱਕ ਤੁਹਾਡੀ ਨਾ ਵੀਡੀਓ ਵਾਇਰਲ ਹੋ ਰਹੀ ਸੀ, ਕਹਿੰਦੇ ਜੀ ਕਿ ਕੈਪਟਨ ਸਾਹਿਬ ਦੇ ਦਫ਼ਤਰ ਦੇ ਬਾਹਰ ਤੁਹਾਡੀ ਗੱਡੀ ਖੜੀ ਸੀ, ਤੁਸੀਂ ਕੈਪਟਨ ਸਾਹਿਬ ਨੂੰ ਮਿਲਣ ਲੱਗੇ, ਕੋਈ ਹੈਗੀ ਸੀ? ਕੀ ਵੀਡੀਓ ਕੀ ਸੀ ਇਹ?
ਕੈਪਟਨ ਸਾਹਿਬ ਦੇ ਦਫ਼ਤਰ ਦੇ ਬਾਹਰ ਤਾਂ ਨਹੀਂ ਮੈਂ ਗਿਆ ਸੀਗਾ। ਕੈਪਟਨ ਸਾਹਿਬ ਦੇ ਦਫ਼ਤਰ ਦੇ ਉੱਤੇ ਜੀਤ ਸਰਪੰਚ ਦਾ ਘਰ ਆ, ਠੀਕ ਹੈ ਨਾ ਜੀ, ਮੀਰਪੁਰ ਵਾਲੇ ਦਾ। ਉਹਨੇ ਦਫ਼ਤਰ ਉਹਨਾਂ ਨੂੰ ਦਿੱਤਾ ਤੇ ਸਾਰੇ ਸੁਲਤਾਨਪੁਰ, ਉਹ ਤਾਂ ਮੈਨੂੰ ਕਹਿੰਦਾ ਸੀ ਦਫ਼ਤਰ ਵੀ ਛੁਡਾ ਦਿਆਂ, ਮੈਂ ਕਿਹਾ ਨਹੀਂ, ਦਫ਼ਤਰ ਨਹੀਂ ਛੁਡਾਉਣਾ, ਠੀਕ ਹੈ। ਜੀਤ ਸਰਪੰਚ ਨੂੰ ਜ਼ਰੂਰ ਮੈਂ ਮਿਲਣ ਜਾਂਦਾ, ਮੇਰਾ ਸਰਪੰਚ ਹੈ ਜੀ, ਉਹਦਾ ਘਰ ਉੱਤੇ, ਤਾਂ ਕੀ ਹੋਇਆ।
ਕਹਿੰਦੇ ਨਾ ਕਿ ਕੈਪਟਨ ਸਾਹਿਬ ਨਾਲ ਯਾਰੀ ਆ ਤੇ ਉਹਨਾਂ ਦੀ ਮਦਦ ਲਈ ਆਏ ਨੇ ਰਾਣਾ ਇੰਦਰਪ੍ਰਤਾਪ।
ਅੱਜ ਕਲੀਅਰ ਹੋ ਗਈ, ਮੈਂ ਤਾਂ ਅਮਰੀਕਨ ਸਿਟੀਜ਼ਨਸ਼ਿਪ ਛੱਡਤੀ, ਉਹ ਮਦਦ ਲਈ ਨਹੀਂ ਛੱਡੀ ਜਾ ਸਕਦੀ, ਤੇ ਚੋਣ ਲੜਨ ਆਇਆ ਤੇ ਡਟ ਕੇ ਲੜਾਂਗੇ।
ਸ਼ੁਕਰੀਆ।
Thank you.
ਤਾਂ ਇਹ ਰਾਣਾ ਇੰਦਰਪ੍ਰਤਾਪ, ਜਿਨ੍ਹਾਂ ਦਾ ਦਾਅਵਾ ਹੈ ਕਿ ਉਹ ਇੱਥੇ ਹੁਣ ਅਮਰੀਕਨ ਸਿਟੀਜ਼ਨਸ਼ਿਪ ਵੀ ਛੱਡ ਦਿੱਤੀ ਹੈ ਔਰ ਇੰਡੀਅਨ ਜਿਹੜੇ ਉਹਨਾਂ ਨੂੰ ਸਿਟੀਜ਼ਨ ਮਿਲ ਗਈ ਹੈ, ਔਰ 1 ਤਰੀਕ ਨੂੰ ਜਿਹੜੇ ਉਹ ਕਾਗਜ਼ ਆਪਣੇ ਦਾਖਲ ਕਰਨਗੇ ਔਰ ਚੋਣ ਲੜਨਗੇ ਵੀ ਤੇ ਜਿੱਤਣਗੇ ਵੀ। ਸਹਿਯੋਗੀ ਚੰਦਰ ਦੇ ਨਾਲ ਜਗਜੀਤ ਸਿੰਘ ਤੰਜੂ, MINI POCKET, Sultanpur Lodhi.
Sultanpur ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।